ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ mansa ਦੀ। mansa ਦੇ ਬੁਢਲਾਡਾ ਦੇ ਵਿੱਚ ਦੋ ਸਕੇ ਭਰਾਵਾਂ ਦੀ ਮੌਤ ਹੋ ਗਈ ਹੈ। ਦਿਲ ਦਾ ਦੌਰਾ ਪੈਣ ਦੇ ਕਾਰਨ ਇਹਨਾਂ ਦੋਵਾਂ ਦੀ ਜਾਨ ਗਈ ਹੈ। ਹਾਰਟ ਅਟੈਕ ਦੇ ਕਾਰਨ ਪਹਿਲਾਂ ਇੱਕ ਨੇ ਦਮ ਤੋੜਿਆ, ਮੌਤ ਦੀ ਖਬਰ ਸੁਣ ਕੇ ਦੂਜੇ ਭਰਾ ਦੀ ਵੀ ਮੌਤ ਹੋ ਗਈ ਹੈ। ਤਾਂ 45 ਸਾਲ ਦੱਸੀ ਜਾ ਰਹੀ ਹੈ ਇੱਕ ਭਰਾ ਦੀ ਉਮਰ, 55 ਸਾਲ ਦਾ ਦੂਜਾ ਭਰਾ ਦੱਸਿਆ ਜਾ ਰਿਹਾ। ਤਾਂ ਇਹਨਾਂ ਦੋਵਾਂ ਦੀ ਮੌਤ ਹੋ ਗਈ ਹੈ, ਹਾਰਟ ਅਟੈਕ ਕਾਰਨ ਦੱਸਿਆ ਜਾ ਰਿਹਾ ਹੈ। ਪਹਿਲਾਂ ਇੱਕ ਭਰਾ ਦੀ ਮੌਤ ਹੁੰਦੀ ਹੈ ਤਾਂ ਦੂਜੇ ਭਰਾ ਨੂੰ ਜਦੋਂ ਇਸ ਦੀ ਸੂਚਨਾ ਮਿਲਦੀ ਹੈ ਤਾਂ ਉਸ ਨੂੰ ਵੀ ਇੱਕਦਮ ਘਬਰਾਹਟ ਹੁੰਦੀ ਹੈ, ਤਾਂ ਹਾਰਟ ਅਟੈਕ ਉਸ ਨੂੰ ਵੀ ਦੱਸਿਆ ਜਾ ਰਿਹਾ ਕਿ ਦੂਜੇ ਭਰਾ ਨੂੰ ਵੀ ਹਾਰਟ ਅਟੈਕ ਆਇਆ ਹੈ। ਤਾਂ ਦੋਵਾਂ ਭਰਾਵਾਂ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ। ਤਾਂ ਦਿਲ ਦਾ ਦੌਰਾ ਪੈਣ ਦੇ ਨਾਲ ਦੱਸਿਆ ਜਾ ਰਿਹਾ ਕਿ ਦੋਹਾਂ ਦੀ ਜਾਨ ਗਈ ਹੈ। ਤਾਂ ਮੌਤ ਦੀ ਖਬਰ ਸੁਣ ਕੇ ਦੂਜੇ ਭਰਾ ਦੀ ਵੀ ਮੌਤ ਹੋ ਗਈ ਹੈ। ਇੱਕ ਦੀ ਉਮਰ 45 ਸਾਲ ਤੇ ਦੂਜੇ ਦੀ 55 ਸਾਲ ਇਹਨਾਂ ਦੀ ਉਮਰ ਦੱਸੀ ਜਾ ਰਹੀ ਹੈ। ਤਾਂ ਇਸ ਤੋਂ ਪਹਿਲਾਂ ਵੀ ਅਸੀਂ ਦੇਖੇ ਨੇ ਕਿ ਹਾਰਟ ਅਟੈਕ ਦੀਆਂ ਜੋ ਖਬਰਾਂ ਨੇ ਇਹ ਬਹੁਤ ਆ ਰਹੀਆਂ ਨੇ, ਤਾਂ mansa ਦੇ ਵਿੱਚ ਵੀ ਦੋ ਸਕੇ ਭਰਾਵਾਂ ਦੀ ਮੌਤ ਹੋਈ ਹੈ। ਤਾਂ ਵਧੇਰੀ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਬਲਦੇਵ ਸ਼ਰਮਾ ਜੁੜੇ ਹੋਏ ਨੇ। ਬਲਦੇਵ, ਕੀ ਕੁਝ ਜਾਣਕਾਰੀ ਹੈ ਜੋ ਦੋ ਭਰਾ ਨੇ ਇਹਨਾਂ ਦੋਵਾਂ ਦੀ ਮੌਤ ਦੱਸਿਆ ਜਾ ਰਿਹਾ ਹੈ ਕਿ ਹਾਰਟ ਅਟੈਕ ਦੇ ਕਾਰਨ ਇਹਨਾਂ ਦੀ ਮੌਤ ਹੋਈ ਹੈ?
ਜੀ ਬਿਲਕੁਲ, ਦੱਸਣਾ ਚਾਹਾਂਗਾ, mansa ਜ਼ਿਲ੍ਹੇ ਦੇ ਕਸਬਾ ਬੁਢਲਾਡਾ ਦੇ ਵਿੱਚ ਇਹ ਘਟਨਾ ਹੈ ਜਿਹੜੀ ਵਾਪਰੀ ਹੈ। ਦੋ ਸਕੇ ਭਰਾਵਾਂ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਪਹਿਲਾਂ ਛੋਟੇ ਭਾਈ ਨੂੰ ਦਿਲ ਦਾ ਦੌਰਾ ਪਿਆ ਸੀ, ਉਸ ਨੂੰ ਜਿਵੇਂ ਹੀ ਹਸਪਤਾਲ ਲੈ ਜਾਇਆ ਗਿਆ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਇਸ ਤੋਂ ਬਾਅਦ ਉਸ ਦੇ ਵੱਡੇ ਭਾਈ ਨੂੰ ਵੀ ਦਿਲ ਦਾ ਦੌਰਾ ਪੈ ਜਾਂਦਾ, ਇਹ ਖਬਰ ਸੁਣ ਕੇ ਉਸ ਦੀ ਵੀ ਘਟਨਾ ਸਥਾਨ ਤੇ ਮੌਤ ਹੋ ਜਾਂਦੀ ਹੈ। ਦੋਵੇਂ ਭਰਾਵਾਂ ਦੀ ਦਿਲ ਦਾ ਦੌਰਾ ਪੈਣ ਨਾਲ ਪੂਰੇ ਬੁਢਲਾਡਾ ਦੇ ਵਿੱਚ ਹੈ ਜਿਹੜਾ ਸ਼ੋਕ ਦਾ ਲਹਿਰ ਪਾਇਆ ਜਾ ਰਿਹਾ। ਕੱਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਜੀ
ਬਲਦੇਵ, ਕੁਝ ਜਾਣਕਾਰੀ ਮਿਲ ਪਾਈ ਹੈ ਜਿਨ੍ਹਾਂ ਨੂੰ ਹਾਰਟ ਅਟੈਕ ਆਇਆ ਹੈ, ਇਹ ਪਹਿਲਾਂ ਵੀ ਬਿਮਾਰ ਸੀ ਜਾਂ ਅਚਾਨਕ ਹੀ, ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਈ ਵਾਰ ਸਾਇਲੈਂਟ ਅਟੈਕ ਵੀ ਆ ਰਹੇ ਨੇ, ਕੋਈ ਜਾਣਕਾਰੀ ਮਿਲ ਪਾਈ ਹੈ?
ਨਹੀਂ, ਬਿਲਕੁਲ, ਪਹਿਲਾਂ ਇਹ ਜਮਾਂ ਤੰਦਰੁਸਤ ਸੀਗੇ। ਇੱਕ ਨੂੰ ਜਦੋਂ ਛਾਤੀ 'ਚ ਦਰਦ ਹੋਣ ਦੀ ਸ਼ਿਕਾਇਤ ਹੋਈ ਤਾਂ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਦੱਸਿਆ ਕਿ ਇਸ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਇਸ ਦੀ ਮੌਤ ਹੋ ਚੁੱਕੀ ਹੈ। ਉਸੇ ਦੀ ਖਬਰ ਸੁਣ ਕੇ ਉਸਦੇ ਭਰਾ ਦੀ ਹੈ ਜਿਹੜੀ ਮੌਤ ਹੋ ਜਾਂਦੀ।
ਜੀ ਸ਼ੁਕਰੀਆ ਬਲਦੇਵ ਤਮਾਮ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ mansa ਦੇ ਬੁਢਲਾਡਾ ਦੇ ਵਿੱਚ ਦੋ ਸਕੇ ਭਰਾਵਾਂ ਦੀ ਮੌਤ ਹੋਈ ਹੈ। ਪਹਿਲਾਂ ਇੱਕ ਭਰਾ ਨੂੰ ਦਿਲ ਦਾ ਦੌਰਾ ਪੈਂਦਾ ਹੈ, ਉਸ ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ, ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨਿਆ ਜਾਂਦਾ। ਤਾਂ ਉਸ ਤੋਂ ਬਾਅਦ ਜਦੋਂ ਭਰਾ ਦੀ ਮੌਤ ਦੀ ਖਬਰ ਦੂਜੇ ਭਰਾ ਨੂੰ ਮਿਲਦੀ ਹੈ ਤਾਂ ਉਹਨਾਂ ਨੂੰ ਵੀ ਹਾਰਟ ਅਟੈਕ ਆ ਜਾਂਦਾ ਹੈ। ਤਾਂ ਇੱਕੋ ਪਰਿਵਾਰ ਦੇ ਦੋ ਜੀ ਜਿਨ੍ਹਾਂ ਦੀ ਜਾਨ ਚਲੀ ਗਈ ਹੈ ਹਾਰਟ ਅਟੈਕ ਦੇ ਨਾਲ, ਦਿਲ ਦਾ ਦੌਰਾ ਪੈਣ ਦੇ ਨਾਲ। ਤਾਂ ਦੋ ਭਰਾਵਾਂ ਦੀ ਮੌਤ ਦੇ ਨਾਲ ਪਰਿਵਾਰ ਦੇ ਵਿੱਚ ਵੀ ਮਾਤਮ ਦਾ ਮਾਹੌਲ ਹੈ। ਤਾਂ mansa ਦੇ ਬੁਢਲਾਡਾ ਦੇ ਵਿੱਚ ਦੋ ਸਕੇ ਭਰਾਵਾਂ ਜਿਨ੍ਹਾਂ ਦੀ ਜਾਨ ਚਲੀ ਗਈ ਹੈ।
ਹੁਣ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਬਠਿੰਡਾ ਦੀ, ਜਿੱਥੇ ਬਾਬੇ ਦੇ ਭੇਸ ਦੇ ਵਿੱਚ ਲੁਟੇਰਾ ਆਇਆ। ਕਾਰ ਸਵਾਰ ਵਿਅਕਤੀ ਨੂੰ ਉਸ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਗੱਲਾਂ ਦੇ ਵਿੱਚ ਉਲਝਾ ਕੇ ਵਿਅਕਤੀ ਤੋਂ ਸੋਨੇ ਦਾ ਕੜਾ ਤੇ ਅੰਗੂਠੀ ਲੁੱਟੀ ਗਈ ਹੈ। ਤਾਂ ਲੁਟੇਰੇ ਨੇ ਕਾਰ ਸਵਾਰ ਨੂੰ ਰਸਤਾ ਪੁੱਛਣ ਦੇ ਬਹਾਨੇ ਰੋਕਿਆ ਸੀ। ਪੁਲਿਸ ਨੇ ਲੁਟੇਰੇ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਤਾਂ ਰਜਿੰਦਰਾ ਕਾਲਜ ਦੇ ਨੇੜੇ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਬਾਬੇ ਦੇ ਭੇਸ ਦੇ ਵਿੱਚ ਇੱਕ ਸ਼ਖਸ ਆਉਂਦਾ ਹੈ, ਕਾਰ ਸਵਾਰ ਦੇ ਤੋਂ ਉਸ ਦੇ ਵੱਲੋਂ ਰਸਤਾ ਪੁੱਛਿਆ ਜਾਂਦਾ ਹੈ ਤਾਂ ਉਸ ਨੂੰ ਗੱਲਾਂ ਦੇ ਵਿੱਚ ਉਲਝਾ ਕੇ, ਕਈ ਵਾਰ ਅਸੀਂ ਖਬਰਾਂ ਵੀ ਦਿਖਾਉਂਦੇ ਹਾਂ ਕਿ ਕਈ ਜੋ ਨੇ ਹਿਪਨੋਟਾਈਜ਼ ਉਸ ਦੇ ਸਹਾਰੇ ਲੋਕਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾ ਲੈਂਦੇ ਨੇ, ਜਿਵੇਂ ਉਹ ਕਹਿੰਦੇ ਨੇ ਉਸੇ ਤਰ੍ਹਾਂ ਉਹ ਬੰਦਾ ਉਸੇ ਤਰ੍ਹਾਂ ਕਰਦਾ। ਤਾਂ ਇਸ ਤਰ੍ਹਾਂ ਦਾ ਮਾਮਲਾ ਬਠਿੰਡਾ ਦੇ ਵਿੱਚ ਸਾਹਮਣੇ ਆਇਆ, ਜਿੱਥੇ ਇੱਕ ਬਾਬੇ ਦੇ ਵੱਲੋਂ ਇੱਕ ਕਾਰ ਸਵਾਰ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਗੱਲਾਂ ਦੇ ਵਿੱਚ ਉਲਝਾ ਕੇ ਉਸ ਤੋਂ ਸੋਨੇ ਦਾ ਕੜਾ ਤੇ ਅੰਗੂਠੀ ਲੁੱਟੀ ਗਈ ਹੈ। ਤਾਂ ਲੁਟੇਰੇ ਨੇ ਕਾਰ ਸਵਾਰ ਨੂੰ ਰਸਤਾ ਪੁੱਛਣ ਦੇ ਬਹਾਨੇ ਰੋਕਿਆ ਸੀ, ਤਾਂ ਪੁਲਿਸ ਨੇ ਲੁਟੇਰੇ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਹੈਂ, ਇੱਕ ਤੋਂ ਮੇਰਾ ਅੰਗੂਠੀ ਤੇ ਇੱਕ ਕਾਗਜ਼ ਦਾ ਦੇਤਾ, ਕਹਿੰਦਾ ਇੱਥੇ ਰੱਖ ਲੈ ਸਾਰਾ ਸਮਾਨ, ਹੈਂ, ਨਾਲੇ ਆਪਣਾ ਸੋਨਾ ਪਾ ਲੈ। ਹੈਂ, ਮੈਂ ਕਿਹਾ ਸੋਨਾ ਨਹੀਂ ਮਿਲਾਂਦਾ ਹੁੰਦਾ ਹੈਗਾ। ਉਦੋਂ ਮੁੜ ਕੇ ਪਤਾ ਪਹਿਲਾਂ ਤਾਂ ਬਾਈਕ ਵਾਲੇ ਨੇ ਆਪਣਾ ਸੋਨਾ ਲਾਹ ਕੇ ਦੇਤਾ, ਉਹਨੂੰ ਕਾਗਜ਼ ਪੇਟ ਕੇ ਉਹਨੂੰ ਵਾਪਸ ਦੇਤਾ। ਉਹ ਰੁਮਾਲ ਮੰਗਦਾ, ਉਹਨੂੰ ਰੁਮਾਲ ਨਹੀਂ ਦਿੱਤਾ ਹੈਗਾ। ਮੁੜ ਕੇ ਮੈਨੂੰ ਕਹਿੰਦਾ ਲਾਹ ਦੇ, ਮੈਂ ਨਹੀਂ ਲਾਹੁੰਦਾ ਹੁੰਦਾ। ਹੈਂ, ਉਦੋਂ ਮੁੜ ਕੇ ਪਤਾ ਨਹੀਂ ਕੀ ਹੋਇਆ, ਮੈਨੂੰ ਤਾਂ ਇੱਕ ਰੁਮਾਲ ਜਿਹਾ ਫੜਾ ਗਿਆ। ਹੈਂ, ਮੇਰਾ ਉਹਨਾਂ ਦੇ ਜਾਣ ਸਾਰ ਮੈਂ ਦੇਖਿਆ ਮੇਰੀ ਅੰਗੂਠੀ ਤੇ ਮੇਰਾ ਕੜਾ ਦੋਨੋਂ ਚੀਜ਼ਾਂ ਹੈ ਨਹੀਂ ਸੀ।
ਕੀ ਲੱਗਦਾ ਤੁਹਾਨੂੰ ਵੀ ਕਿਸ ਤਰ੍ਹਾਂ ਦੀ ਹੈਡਫੋਨ ਕੀਤਾ ਵਗੈਰਾ ਕੀ ਕੀਤਾ?
ਕੁਛ ਵੀ ਕੀਤਾ, ਕੁਛ ਨਹੀਂ ਮੈਂ ਜਾਣ ਕਹਿ ਸਕਦਾ ਇਹਦੇ ਬਾਰੇ।
ਕਿੰਨਾ ਸੋਨਾ ਕਿੰਨਾ?
35 ਗ੍ਰਾਮ ਦਾ ਕੜਾ ਸੀ ਤੇ 10 ਗ੍ਰਾਮ ਦੀ ਰਿੰਗ ਸੀ, 45 ਗ੍ਰਾਮ ਸੋਨਾ।